ਤਉ ਕਿਰਪਾ ਤੇ ਸੁਖ ਪਾਇਆ। ਹੁਣ ਤੇਰੀ ਕਿਰਪਾ ਹੀ ਹੈ ਹਮੇਸ਼ਾ। ਇੱਥੇ ਕਿਰਪਾ ਨੂੰ ਥੋੜਾ ਧਿਆਨ ਨਾਲ ਸਮਝਣਾ। ਤਉ ਕਿਰਪਾ ਤੇ, ਉਹ ਜਿਹੜਾ ਤੂੰ ਅਬਚਲ ਹੈ, ਤੂੰ ਅਡੋਲ ਹੈ, ਤੇ ਮੈਨੂੰ ਕਿਸ ਗੱਲ ਦੀ ਤਾਤੀ? ਸਾਨੂੰ ਚਿੰਤਾ ਕਿਸ ਗੱਲ ਦੀ ਹੁੰਦੀ ਹੈ? ਬਹੁਤਾਤ ਲੋਕਾਂ ਨੂੰ ਕੱਲ ਦੀ ਚਿੰਤਾ ਹੁੰਦੀ ਹੈ, ਪਰ ਬਹੁਤਾਤ ਲੋਕਾਂ ਨੂੰ ਅਗਲੇ ਜਨਮ ਦੀ ਵੀ ਚਿੰਤਾ ਹੁੰਦੀ ਹੈ ਵੀ ਮੇਰਾ ਅਗਲੇ ਜਨਮ 'ਚ ਕੀ ਹੋਣਾ। ਅਸੀਂ ਵੀ ਨਾਲ ਨਾਲ ਹੀ ਅਘਾਏ, ਸਾਡੀ ਵੀ ਤ੍ਰਿਪਤੀ ਨਾਲ ਨਾਲ ਹੀ ਹੋ ਰਹੀ ਹੈ। ਜਿਵੇਂ ਪਹਿਲਾਂ ਕਿਹਾ ਨਾ, ਤੇਰੇ ਕੋਲ ਮਾਣਕ ਲਾਲ ਨੇ, ਸਾਨੂੰ ਮਿਲ ਰਹੇ ਨੇ, ਅਸੀਂ ਪਹੁੰਚ ਰਹੇ ਹਾਂ, ਖਾ ਰਹੇ ਹਾਂ, ਪੀ ਰਹੇ ਹਾਂ ਤੇ ਅਸੀਂ ਨਿਹਾਲ ਹੋ ਰਹੇ ਹਾਂ। ਹੁਣ ਅਸੀਂ ਕਹਿ ਰਹੇ ਹਾਂ ਇੱਥੇ ਅਘਾਏ ਹਾਂ। ਇਸ ਪੁਆਇੰਟ ਤੇ ਜਿੰਨਾ ਮਰਜ਼ੀ ਬੋਲ ਲਈਏ, ਘੁਮਾ ਫਿਰਾ ਕੇ ਗੱਲ ਉੱਥੇ ਜਾਂਦੀ ਹੈ। ਤੁਹਾਡੀ ਮਾਨਸਿਕ ਪ੍ਰਵਿਰਤੀ ਨੂੰ ਤੁਹਾਨੂੰ ਸ਼ਾਂਤ ਕਰਾਇਆ ਗਿਆ। ਗੁਰੂ ਪਾਤਸ਼ਾਹ ਜੀ ਨੇ ਇਹ ਗੱਲਾਂ ਸਾਫ਼ ਲਿਖੀਆਂ ਨੇ, ਬਸ ਹੁਣ ਸਮਝਣਾ ਅਸੀਂ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਇਹ ਕਿੱਧਰ ਗਿਆ? ਹਮ ਖੇਲ ਸਭ ਲਾਡ ਲਡਾਵੇ, ਤੁਮ ਤਦ ਗੁਣੀ ਗਹੀਰਾ। ਇਸ ਦਾ ਕੀ ਤੁਸੀਂ, ਮੈਂ ਲੇਟ ਜੁੜੀ ਨਾ।
ਜ਼ੂਮ ਤੇ ਜੁੜੇ ਸਾਰੇ ਸੱਜਣਾਂ ਨੂੰ ਜੀ ਆਇਆਂ ਨੂੰ ਜੀ, ਤੇ ਜਿਹੜੇ ਸਾਨੂੰ YouTube ਤੇ ਦੇਖਦੇ ਆ ਉਹਨਾਂ ਨੂੰ ਵੀ ਜੀ ਆਇਆਂ ਨੂੰ। ਅੱਜ ਦਾ ਸ਼ਬਦ ਜਿਹੜਾ ਅਸੀਂ ਸਾਂਝ ਕਰ ਰਹੇ ਹਾਂ, ਉਹ ਇੱਕ ਲੜੀ ਚੱਲ ਰਹੀ ਹੈ ਰਾਮਕਲੀ ਦੀ, ਮਹਿਲਾ ਪੰਜਵਾਂ ਦੀ। ਇਹ ਸ਼ਬਦ ਜਿਹੜਾ ਅਸੀਂ ਅੱਜ ਕਰ ਰਹੇ ਹਾਂ, ਇਹ ਅੰਕ 884 ਦੇ ਉੱਪਰ ਦਰਜ ਹੈ। ਤੇ ਇੱਥੇ ਅਸੀਂ ਜਿਵੇਂ ਹਮੇਸ਼ਾ ਦੀ ਤਰ੍ਹਾਂ ਦੱਸਦੇ ਹਾਂ ਵੀ ਅਸੀਂ ਕਲਰ ਕੰਬੀਨੇਸ਼ਨ ਜਿਹੜਾ ਕੀਤਾ ਹੋਇਆ, ਇਹਦੇ ਪਿੱਛੇ ਇੰਨੀ ਕੁ ਗੱਲ ਹੈ ਵੀ ਇਹਦੇ ਵਿੱਚ ਤਾਂ ਕਿ ਸਾਨੂੰ ਪੜ੍ਹਨ ਦੇ ਵਿੱਚ ਸੌਖਾ ਹੋ ਜਾਏ ਵੀ ਕਿੱਥੇ ਰੁਕ ਕੇ, ਯਾਨੀ ਜਿਵੇਂ ਆਪਾਂ ਆਮ ਭਾਸ਼ਾ 'ਚ ਕਹਿੰਦੇ ਹਾਂ ਕੌਮਾ ਲਗਾਉਣਾ, ਅੰਗਰੇਜ਼ੀ 'ਚ ਕਹਿੰਦੇ ਹਾਂ ਕੌਮਾ ਲਾਉਣਾ, ਰੁਕ ਕੇ ਬੋਲਣਾ, ਤਾਂ ਕਿ ਇੱਕ ਸਾਨੂੰ ਬੋਲਣ ਦਾ ਲਹਿਜਾ ਮਿਲ ਜਾਏ। ਉਹਦੇ ਵਾਸਤੇ ਅਸੀਂ ਇੱਕ ਵਿੱਚੋਂ ਦੀ ਵਾਈਟ ਸਪੇਸ ਛੋੜ ਕੇ, ਤਾਂ ਕਿ ਸਾਨੂੰ ਇੱਕ ਨਿਸ਼ਾਨੀ ਜਿਹੀ ਲੱਗ ਜਾਏ ਵੀ ਇੱਥੇ ਰੁਕ ਕੇ ਬੋਲਣਾ, ਤੇ ਗੁਰੂ ਪਾਤਸ਼ਾਹ ਜੀ ਦੀ ਕਹੀ ਹੋਈ ਗੱਲ ਦਾ ਲਹਿਜਾ ਸਾਡੇ ਤੱਕ ਪਹੁੰਚੇ, ਉਹ ਅਸੀਂ ਇੱਕ ਇੱਥੇ ਕੋਸ਼ਿਸ਼ ਕਰ ਰਹੇ ਹਾਂ। ਇਹ ਕੋਈ ਫਾਈਨਲ ਸਟੇਟਮੈਂਟ ਨਹੀਂ ਹੈ। ਇਹਦੇ ਵਿੱਚ ਅਸੀਂ ਵਿਵੇਕ ਬੁੱਧ ਆਪਣੀ ਲਗਾ ਕੇ ਜਿੰਨੀ ਕੁ ਸਾਨੂੰ ਸੀਗੀ ਉਨੀ ਕੁ ਅਸੀਂ ਕਰ ਸਕੇ। ਤੇ ਜਿਹੜਾ ਸਾਨੂੰ YouTube ਤੇ ਦੇਖਦੇ ਆ, ਜੇ ਕਿਤੇ ਉਹਨਾਂ ਨੂੰ ਲੱਗਦਾ ਤੇ ਸਾਨੂੰ ਕਮੈਂਟਸ ਦੇ ਵਿੱਚ ਤੁਸੀਂ ਜ਼ਰੂਰ ਦੱਸੋ, ਅਸੀਂ ਇਹਨੂੰ ਅੱਗੇ ਠੀਕ ਕਰਾਂਗੇ, ਤੇ ਤਾਂ ਕਿ ਤੁਹਾਡਾ ਦੱਸਿਆ ਹੋਇਆ ਹੋਰ ਪੜ੍ਹਨ ਵਾਲਿਆਂ ਨੂੰ ਵੀ ਲਾਭ ਮਿਲੇਗਾ। ਸੋ ਅੱਜ ਦਾ ਜਿਹੜਾ ਸ਼ਬਦ ਹੈ ਉਹ ਸਾਡੇ ਵੱਡੇ ਭੈਣ ਜੀ ਅਮਨਜੋਤ ਕੌਰ ਜੀ ਇੱਕ ਵਾਰੀ ਰੀਡ ਆਊਟ ਕਰਨਗੇ, ਤੇ ਫਿਰ ਉਸ ਤੋਂ ਬਾਅਦ ਸਹਿਜ ਵਿਚਾਰ, ਜਿਵੇਂ ਸਾਡੀ ਰਿਕਾਰਡਿੰਗ ਤੋਂ ਪਹਿਲਾਂ ਗੱਲ ਹੋਈ ਹੈ, ਫਿਰ ਉਸ ਤਰ੍ਹਾਂ ਦਾ ਹੁਕਮ ਹੋਇਆ ਫਿਰ ਮੈਂ ਕਰਾਂਗਾ।
ਜੀ ਭੈਣ ਜੀ, ਤੁਸੀਂ ਇੱਕ ਵਾਰੀ ਪੜ੍ਹੋ ਸ਼ਬਦ ਪੂਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਰਾਮਕਲੀ ਮਹਿਲਾ ਪੰਜਵਾਂ।
ਵਾਹਿਗੁਰੂ ਜੀ ਕੀ ਫਤਿਹ।
ਤੂੰ ਦਾਨਾ ਤੂੰ ਅਵਚਲ ਤੂੰ ਹੀ, ਤੂੰ ਜਾਤ ਮੇਰੀ ਪਾਤੀ, ਤੂੰ ਅਡੋਲ ਕਦੇ ਡੋਲੇ ਨਾਹੀ, ਤਾਂ ਹਮ ਕੈਸੀ ਤਾਤੀ। ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ, ਭਉ ਕਿਰਪਾ ਤੇ ਸੁਖ ਪਾਇਆ। ਰਹਾਉ। ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮਹਿ ਮਾਨਕ ਲਾਲਾ, ਤੁਮ ਦੇਵ ਹੋ ਤਿਲ ਸੰਕ ਨ ਮਾਨੋ, ਹਮ ਭੁੰਚੈ ਸਦਾ ਦਿਆਲਾ। ਹਮ ਬਾਰਕ ਤੁਮ ਪਿਤਾ ਹਮਾਰੇ, ਤੁਮ ਮੁਖ ਦੇਵ ਹੋ ਖੀਰਾ, ਹਮ ਖੇਲੈ ਸਭ ਲਾੜ ਲੜਾਵੈ, ਤੁਮ ਸਦ ਗੁਣੀ ਗਹੀਰਾ। ਤੁਮ ਪੂਰਨ ਪੂਰ ਰਹੇ ਸੰਪੂਰਨ, ਹਮ ਪੀ ਸੰਗ ਅਘਾਏ, ਮਿਲਤ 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 ਮਿਲ ਰਹਿਆ, ਨਾਨਕ ਕਹਿਣ ਨਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਸ਼ਬਦ ਅਸੀਂ ਦੇਖ ਰਹੇ ਹਾਂ, ਇੱਥੇ ਹੁਣ ਗੁਰੂ ਮਹਾਰਾਜ ਸਾਨੂੰ ਪੰਜਵੇਂ ਪਾਤਸ਼ਾਹ, ਪੰਜਵੇਂ ਨਾਨਕ ਸਾਨੂੰ ਸਮਝਾ ਰਹੇ ਨੇ, ਆਪਣੇ ਵੱਲੋਂ ਕਹਿ ਰਹੇ ਨੇ। ਤੇ ਇੱਕ ਮੈਂ ਜਿਸ ਪਾਸੋਂ ਸੋਚਦਾ, ਗੁਰੂ ਪਾਤਸ਼ਾਹ ਜੀ ਦੀ ਇੰਨੀ ਵੱਡੀ ਬਣਤਰ ਜਿਹੜੀ ਉਹਨਾਂ ਨੇ, ਜਿਹੜੀ ਅਸੀਂ ਸਾਰੇ ਮੰਨਣ ਵਾਲੇ ਜਿਹੜੇ ਗੱਲਾਂ ਕਰਦੇ ਹਾਂ ਵੀ ਐਸਾ ਅਥਾਹ ਸਾਗਰ ਬਣਾਇਆ ਗੁਰੂ ਪਾਤਸ਼ਾਹ ਜੀ ਨੇ, ਹਰ ਪੱਖੋਂ ਸਾਨੂੰ ਸੱਚ ਦੇ ਨਾਲ ਜੋੜਿਆ, ਸੱਚ ਦੇ ਨਾਲ ਦਿਖਾਇਆ, ਸੱਚ ਦੇ ਨਾਲ ਸਾਡਾ ਰਾਹ ਪਾਇਆ ਸਾਨੂੰ। ਪਰ ਕੁਛ ਸਾਡੇ ਵਰਗੇ ਆਮ ਲੋਕ ਜਿਹੜੇ ਨੇ ਉਹ ਆਪਣੀਆਂ ਇੱਕ ਮਨੌਤਾਂ, ਇੱਕ ਥਾਟਸ ਜਿਹੜੀਆਂ ਪੁਰਾਣੇ ਸਾਡੇ ਬਜ਼ੁਰਗਾਂ ਦੀ ਕਹੀਆਂ ਹੋਈਆਂ ਮੰਨੀ ਜਾਂਦੇ ਨੇ, ਹਟਦੇ ਨਹੀਂ। ਸੋ ਇੱਥੋਂ ਦੀ ਪਤਾ ਲੱਗਦਾ ਵੀ ਉਹਨਾਂ ਨੂੰ ਆਪਣਾ ਹੱਠ ਪਿਆਰਾ ਹੈ, ਗੁਰੂ ਦੀ ਕਹੀ ਹੋਈ ਗੱਲ ਉਹਨਾਂ ਨੂੰ ਚੰਗੀ ਲੱਗਦੀ ਹੈ ਪਰ ਮੰਨੀ ਨਹੀਂ ਜਾਂਦੀ ਉਹਨਾਂ ਤੋਂ। ਵੀ ਗੁਰੂ ਸਾਹਿਬ ਕਹਿੰਦੇ ਨੇ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਕੇ ਤੁਸੀਂ ਸਾਰਾ ਕੁਝ ਪੜ੍ਹ ਲਓ ਪਰ ਜੀਵਨ ਦੇ ਵਿੱਚ ਅਮਲ ਤੁਹਾਡੇ ਨਹੀਂ ਦਿਖਦਾ। ਸੋ ਬੜੀ ਵੱਡੀਆਂ ਗੱਲਾਂ ਗੁਰੂ ਸਾਹਿਬ ਕਰਕੇ ਗਏ ਨੇ। ਇਹ ਸਾਡੀ ਕਮਜ਼ੋਰੀ ਹੈ ਵੀ ਜੇ ਅਸੀਂ ਉਸ ਪਾਸੇ ਤੁਰ ਨਹੀਂ ਪਾ ਰਹੇ। ਹੁਣ ਇੱਥੇ ਦੇਖਦੇ ਹਾਂ ਗੁਰੂ ਪਾਤਸ਼ਾਹ ਜੀ ਸਾਨੂੰ ਕੀ ਕਹਿ ਰਹੇ ਨੇ। ਹੁਣ ਇੱਥੇ ਤੂੰ ਦਾਨਾ ਕਿਹਾ ਹੈ, ਸਾਰਾ ਸ਼ਬਦ ਜਿਹੜਾ ਨਾ ਤੂੰ ਤੇ ਆਇਆ, ਤੂੰ, ਤੁਮ, ਹਮ, ਮਤਲਬ ਉਸ ਦਾ ਤੇ ਆਪਣਾ ਇੱਕ ਰਿਲੇਸ਼ਨ ਦਿਖਾਇਆ ਹੈ, ਇੱਕ ਰਿਸ਼ਤਾ ਦਿਖਾਇਆ ਹੈ।
ਵੀ ਕਿਵੇਂ ਅਸੀਂ ਤੇ ਤੁਸੀਂ ਵਿੱਚ ਸਾਡਾ ਜਿਹੜਾ ਵਿਵਹਾਰ ਹੈ ਉਹ ਚੱਲਦਾ ਹੈ। ਅੱਛਾ, ਗੁਰੂ ਸਾਹਿਬ ਆਪ ਹੈ ਨਹੀਂ ਸਰੀਰਕ ਰੂਪ ਤੇ, ਪਰ ਉਹਨਾਂ ਦੀ ਬਾਣੀ ਸਾਡੇ ਵਾਸਤੇ ਹੈ। ਫਿਰ ਹੁਣ ਮੇਰੇ ਮਨ ਦੇ ਵਿੱਚ ਜਿਗਿਆਸੂ ਦੇ ਰੂਪ ਦੇ ਵਿੱਚ ਇੱਕ ਸਵਾਲ ਜਾਗਦਾ, ਗੁਰੂ ਸਾਹਿਬ ਤੁਸੀਂ ਮੰਗਲਾਚਰਨ ਚ ਕਿਹਾ ਸੀ ਵੀ ਉਹ ਅਜੂਨੀ ਹੈ, ਉਹ ਅਕਾਲ ਤੋਂ ਰਹਿਤ ਹੈ, ਉਹ ਸਵੈਭੂ ਹੈ। ਅੱਗੇ ਵੀ ਤੁਸੀਂ ਕਿਧਰੇ ਕਿਹਾ ਵੀ ਨਾ ਉਹਦਾ ਰੂਪ ਹੈ, ਨਾ ਰੰਗ ਹੈ, ਨਾ ਰੇਖ ਹੈ, ਤੇ ਫਿਰ ਤੁਸੀਂ ਗੱਲਾਂ ਕਿਹਦੇ ਨਾਲ ਕਰ ਰਹੇ ਹੋ? ਤੁਸੀਂ ਕਿਹਨੂੰ ਕਹਿ ਰਹੇ ਹੋ ਤੂੰ ਦਾਨਾ? ਤੂੰ ਕੌਣ ਹੈ ਗੁਰੂ ਸਾਹਿਬ? ਸੋ ਫਿਰ ਗੁਰੂ ਸਾਹਿਬ ਨੇ ਦੱਸਿਆ ਵੀ ਤੂੰ ਇੱਕ ਐਸਾ ਵਿਆਪਕ ਸ੍ਰਿਸ਼ਟੀ ਨੂੰ ਚਲਾਉਣ ਵਾਲਾ, ਦੁਨੀਆ ਨੂੰ ਚਲਾਉਣ ਵਾਲਾ, ਉਹ ਵਿਆਪਕ ਹੈ, ਪਰ ਹੁਣ ਉਹ ਸਭ ਜਗ੍ਹਾ ਤੇ ਉੱਤੇ ਹੈ, ਕੋਈ ਉਹਦੀ ਮੂਰਤ ਨਹੀਂ ਹੈ, ਕੋਈ ਉਹਦੀ ਫੋਟੋ ਨਹੀਂ ਹੈ, ਕੋਈ ਉਹਨੂੰ ਰੇਖਾਂਕਿਤ ਨਹੀਂ ਕੀਤਾ ਜਾ ਸਕਦਾ। ਹਾਂ, ਇੱਕ ਪੁਰਾਣੀ ਮਨੌਤ ਨੇ, ਪੁਰਾਣੀ ਮੱਤ ਨੇ ਕਿਹਾ ਹੋਇਆ ਵੀ ਉਹ ਜਿਹੜਾ ਰੱਬ ਹੈ ਉਹ ਸੱਤਵੇਂ ਅਸਮਾਨ ਤੇ ਬੈਠਾ ਹੈ, ਤੇ ਜਾਂ ਫਿਰ ਸੱਤਵੇਂ ਅਸਮਾਨ ਦੇ ਵਿੱਚ ਤਾਂ ਉਹਦਾ ਘਰ ਜਿਹੜਾ ਹੈਗਾ ਇਹ ਈਸਟ ਵੱਲ ਹੈਗਾ। ਤੇ ਕਿਸੇ ਨੇ ਕਿਹਾ ਵੀ ਨਹੀਂ ਜੀ, ਇਹ ਉਹਦੀ ਮੂਰਤੀ ਪਈ ਹੈ ਜੀ, ਇਹ ਉਹਦਾ ਜਿਹੜਾ ਹੈਗਾ ਫਲਾਣੇ ਪਹਾੜ ਦੇ ਉੱਪਰ ਰਹਿੰਦਾ ਜੀ, ਔਰ ਕੋਈ ਕਹਿੰਦਾ ਜੀ ਪਤਾਲ ਦੇ ਵਿੱਚ ਬੈਠਾ ਜੀ, ਪਾਤਾਲ ਲੋਕ ਚ ਹੈਗਾ ਜੀ। ਸੋ ਇਹ ਇੱਕ ਪੁਰਾਣੀ ਮਨੌਤ ਸਾਨੂੰ ਜਿਹੜੀ ਚਾਰੋਂ ਤਰਫੋਂ ਘੇਰ ਕੇ, ਜਿਹਦੇ ਵਿੱਚ ਅਸੀਂ ਇਹ ਦੇਖਦੇ ਹਾਂ ਵੀ ਇਹ ਇੱਕ ਤਰ੍ਹਾਂ ਦੀ ਸਸਪੀਸ਼ੀਅਸ ਹੈ, ਯਾਨੀ ਕਿ ਜਦੋਂ ਅਸੀਂ ਕਿਸੇ ਚੀਜ਼, ਇੰਨੀ ਵਿਆਪਕਤਾ ਵਾਲੀ ਚੀਜ਼ ਨੂੰ ਕਿਸੇ ਛੋਟੀ ਜਗ੍ਹਾ ਤੇ ਕੇਂਦਰਿਤ ਕਰ ਦਿੰਦੇ ਹਾਂ ਤੇ ਉੱਥੇ ਸ਼ੰਕਾ ਆ ਜਾਂਦੀ ਹੈ ਵੀ ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਹੈ ਵੀ ਉਹ ਸਾਰੇ ਬ੍ਰਹਮੰਡ, ਪੂਰੀ ਕਾਇਨਾਤ ਦਾ ਪਾਲਣਹਾਰ ਹੈ ਤੇ ਉਹ ਇੱਕ ਛੋਟੀ ਇੱਥੇ ਬੈਠਾ ਹੋਏਗਾ। ਤੇ ਸਾਇੰਸ ਨੇ ਸਾਨੂੰ ਦਿਖਾਈ ਦਿੱਤਾ, ਜੋ ਸਾਡੇ ਗੁਰੂ ਸਾਹਿਬ ਨੇ ਵੀ ਕਿਹਾ ਵੀ ਤੁਸੀਂ ਕਹਿ ਰਹੇ ਹੋ ਵੀ ਇਹ ਹੈ, ਉਹ ਗੁਰੂ ਸਾਹਿਬ ਨੇ ਕਿਹਾ ਉਹ ਤਾਂ ਹਰ ਜਗ੍ਹਾ ਤੇ ਹਾਜ਼ਰ ਨਾਜ਼ਰ ਹੈ। ਹੁਣ ਇੱਥੇ ਆ ਰਿਹਾ ਤੂੰ ਦਾਨਾ, ਤੂੰ ਅਬਿਚਲ ਤੂੰ ਹੀ, ਤੂੰ ਜਾਤ ਮੇਰੀ ਪਾਤੀ। ਇੱਥੋਂ ਦੀ ਸਮਝਣਾ, ਦੇਖੋ ਕਿੰਨੀ ਫਰਾਖ ਦਿਲੀ ਨਾਲ ਗੁਰੂ ਪਾਤਸ਼ਾਹ ਨੇ ਇੰਨੀ ਸੋਹਣੀ ਗੱਲ ਸਾਨੂੰ ਦੱਸੀ ਹੈ। ਸਾਡੇ ਭਾਗ ਥੋੜੇ ਜਿਹੇ ਚੰਗੇ ਨੇ ਵੀ ਅਸੀਂ ਗੁਰੂ ਦੇ ਲੜ ਲੱਗ ਗਏ ਹਾਂ, GURBANI ਦੇ ਲੜ ਲੱਗ ਗਏ ਹਾਂ। ਮੈਂ ਅੱਧਾ ਮਿੰਟ ਹੋਰ ਇਸ ਤੇ ਕਹਿਣਾ ਚਾਹੁੰਦਾ, ਫਿਰ ਅੱਗੇ ਸ਼ਬਦ ਦੀ ਵਿਚਾਰ ਕਰਦੇ ਹਾਂ। ਇੱਥੋਂ ਦੀ ਸਾਨੂੰ ਪਤਾ ਲੱਗਦਾ ਵੀ ਜਿਹੜੇ ਸਾਡੇ ਵਹਿਮ ਭਰਮ ਸੀ, ਅਸੀਂ ਉਸ ਅਕਾਲ ਪੁਰਖ ਨੂੰ ਬੜਾ ਛੋਟਾ ਕਰਕੇ ਜਾਣ ਲਿਆ। ਤੇ ਗੁਰੂ ਸਾਹਿਬ ਕਹਿੰਦੇ ਨੇ ਤੂੰ ਦਾਨਾ, ਤੂੰ ਅਬਚਲ ਤੂੰ ਹੀ, ਤੂੰ ਜਾਤ ਮੇਰੀ ਪਾਤੀ। ਹੁਣ ਇੱਥੇ ਇਸ ਲਾਈਨ ਦੇ ਵਿੱਚ ਸਾਡੇ ਸਮਾਜ ਦਾ ਇੱਕ ਪਤਾ ਲੱਗਦਾ ਹੈ, ਸਾਡੇ ਸਮਾਜ ਨੇ ਵਿਤਕਰੇ ਕੀਤੇ ਹੋਏ ਨੇ, ਭੇਦ ਭਾਵ ਕੀਤੇ ਹੋਏ ਨੇ ਤੇ ਅਲੱਗ-ਅਲੱਗ ਉਹਨੂੰ ਦੇਖਦਾ ਹੈ, ਕੋਈ ਕਿਸ ਤਰ੍ਹਾਂ ਦੇਖ ਰਿਹਾ, ਕੋਈ ਕਿਸ ਤਰ੍ਹਾਂ ਦੇਖ ਰਿਹਾ। ਗੁਰੂ ਸਾਹਿਬ ਨੇ ਸਾਰਿਆਂ ਨੂੰ ਨਿਊਟਰਲ ਕਰਤਾ, ਸਮ ਕਰਕੇ ਰੱਖਤਾ ਵੀ ਤੂੰ ਦਾਨਾ, ਤੂੰ ਦੇਣ ਵਾਲਾ, ਤੂੰ ਸਾਡਾ ਦਿਲ ਦੀਆਂ ਗੱਲਾਂ ਨੂੰ ਜਾਣਨ ਵਾਲਾ, ਤੂੰ ਅਬਿਚਲ ਤੂੰ ਹੀ। ਮਾਫ ਕਰਨਾ, ਥੋੜਾ ਮੇਰਾ ਅੱਜ ਜ਼ੁਕਾਮ ਦਾ ਪ੍ਰੋਬਲਮ ਚੱਲ ਰਹੀ ਹੈ, ਬੇਅਰ ਕਰਨਾ।
ਤੂੰ ਅਬਿਚਲ ਤੂੰ ਹੀ। ਹੁਣ ਅਬਿਚਲ ਦਾ ਮਤਲਬ ਹੈ ਵੀ ਤੂੰ ਅਟਲ ਹੈ, ਜਿੱਦਾਂ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਮਤਲਬ ਅੱਜ ਇੱਥੇ ਹੈ ਤੇ ਕੱਲ੍ਹ ਉੱਥੇ ਹੈ। ਤੂੰ ਅਟਲ ਹੈ, ਤੂੰ ਸਟਿਲ ਹੈ, ਤੂੰ ਇੱਕ ਜਗ੍ਹਾ ਤੇ ਹੀ ਹੈ। ਤੂੰ ਜਾਤ ਮੇਰੀ ਪਾਤੀ, ਤੂੰ ਮੇਰੀ ਜਾਤ ਤੂੰ ਹੀ ਹੈ। ਮੇਰੀ ਜਾਤ, ਆਪਾਂ ਸਮਾਜ ਦੇ ਵਿੱਚ ਦੇਖਦੇ ਹਾਂ, ਜਾਤ ਪਾਤ ਦੀਆਂ ਲੋਕ ਗੱਲਾਂ ਕਰਦੇ ਨੇ। ਤੂੰ ਮੇਰੀ ਜਾਤ ਹੈ ਤੇ ਤੂੰ ਹੀ ਮੇਰੀ ਪਾਤੀ ਹੈ। ਪਾਤੀ ਦਾ ਵਿੱਚ ਥੋੜਾ ਜਿਹਾ ਮੈਂ ਵਰਡ ਮੀਨਿੰਗ ਪਹਿਲਾਂ ਦੇਖਿਆ ਸੀਗਾ। ਪਾਤੀ ਦਾ ਅਸੀਂ ਸਮਝਦੇ ਹਾਂ ਪੱਤ, ਪਰ ਇੱਥੇ ਹੈਗਾ ਕੁੱਲ, ਮੇਰੀ ਵੰਸ਼, ਮੈਂ ਤੇਰੀ ਹੀ ਵੰਸ਼ ਦੇ ਵਿੱਚੋਂ ਨਿਕਲਿਆ ਹੋਇਆ। ਸੋ ਇੱਥੇ ਇਹਨੂੰ ਇਸ ਤਰ੍ਹਾਂ ਦੱਸਿਆ। ਅੱਗੇ ਕਹਿ ਰਹੇ ਨੇ, ਤੂੰ ਅਡੋਲ ਕਦੇ ਡੋਲੇ ਨਹੀਂ, ਤਾਂ ਹਮ ਕੈਸੀ ਤਾਤੀ। ਹੁਣ ਇੱਥੇ ਵਿਸ਼ਵਾਸ ਵਾਲੀ ਗੱਲ ਦਿਖਾ ਰਹੇ ਨੇ। ਜਦੋਂ ਇੱਕ ਇਨਸਾਨ, ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਜਦੋਂ ਮੈਂ ਜਾਣਦਾ ਵੀ ਤੂੰ ਅਡੋਲ ਹੈ, ਕੱਲ ਆਪਾਂ ਪਹਿਲਾਂ ਪੜ੍ਹ ਕੇ ਆਏ ਸੀਗੇ, ਤੂੰ ਅਥਾਹ ਹੈ, ਅਤੁੱਲ ਹੈ, ਅਡੋਲ ਹੈ ਸੁਆਮੀ। ਉਹ ਕੱਲ ਆਪਾਂ ਪੜ੍ਹਿਆ ਸੀਗਾ ਸ਼ਬਦ, ਉੱਪਰ ਹੀ ਸ਼ਬਦ ਦਿਖ ਵੀ ਰਿਹਾ, ਲਾਸਟ ਪੰਕਤੀ ਦਿਖ ਰਹੀ ਹੈ ਉਹਦੀ। ਹੁਣ ਕਹਿੰਦੇ ਤੂੰ ਅਡੋਲ ਹੈ, ਤੂੰ ਡੋਲਦਾ ਨਹੀਂ। ਡੋਲਦਾ ਨਹੀਂ ਮਤਲਬ ਵੀ ਅੱਜ ਕੱਲ ਦੀ ਅੰਗਰੇਜ਼ੀ ਚ ਭਾਸ਼ਾ ਚ ਕਹਿੰਦੇ ਵਿਵਰਿੰਗ, ਤੇਰਾ ਥਾਟ ਪ੍ਰੋਸੈਸ ਚੇਂਜ ਨਹੀਂ ਹੁੰਦਾ, ਤੂੰ ਸੈਕਿੰਡ ਥਾਟ ਨਹੀਂ ਲੈਂਦਾ ਵੀ ਮੈਂ ਇਹ ਕਰਾਂ ਜਾਂ ਉਹ ਕਰਾਂ, ਇਹ ਕਰ ਦੇਵਾਂ ਤੇ ਠੀਕ ਹੈ, ਜਾਂ ਮੈਨੂੰ ਕਿਸੇ ਭਗਤ ਨੇ ਕਿ ਪੁਰਾਣੇ ਜ਼ਮਾਨੇ 'ਚ ਕਹਿੰਦੇ ਸੀ ਵੀ ਬੰਦੇ ਨੇ ਤਪ ਕੀਤਾ ਜੀ ਤੇ ਰੱਬ ਨੂੰ ਥੱਲੇ ਬੁਲਾ ਲਿਆ, ਰੱਬ ਦੇ ਦਰਸ਼ਨ ਹੋ ਗਏ ਤੇ ਰੱਬ ਨੂੰ ਕਹਿੰਦਾ ਇਹ ਮੇਰੀ ਇੱਕੋ ਵਰਦਾਨ ਦਿਓ ਮੈਨੂੰ, ਇਹ ਨਹੀਂ ਤੇ ਇਹ ਕਰੋ, ਤੇ ਰੱਬ ਨੇ ਆ ਕੇ ਉਹਨੂੰ ਵਰਦਾਨ ਦੇ ਦਿੱਤਾ। ਸੋ ਇੱਥੇ ਗੁਰੂ ਪਾਤਸ਼ਾਹ ਜੀ ਉਹਨਾਂ ਗੱਲਾਂ ਨੂੰ ਵੀ ਪਿਆਰ ਨਾਲ ਠੱਲ ਪਾ ਰਹੇ ਨੇ ਵੀ ਇਸ ਤਰ੍ਹਾਂ ਨਹੀਂ ਹੁੰਦਾ। ਉਹ ਤੂੰ ਅਡੋਲ ਹੈ, ਤੂੰ ਡੋਲਦਾ ਨਹੀਂ, ਤਾਂ ਹਮ ਕੈਸੀ ਤਾਤੀ। ਕਹਿੰਦੇ ਜਦੋਂ ਤੂੰ ਡੋਲਦਾ, ਜੇ ਮੇਰੇ ਮਨ ਦੇ ਵਿੱਚ ਵਿਸ਼ਵਾਸ ਹੈ, ਇੱਥੇ ਜੇ ਮੈਂ ਆਪਣੇ ਕੋਲੋਂ ਲਗਾ ਰਿਹਾ ਕਿਉਂਕਿ ਮੈਨੂੰ ਗੁਰੂ ਪਾਤਸ਼ਾਹ ਦੀ ਇਹ ਸੈਂਸ ਆ ਰਹੀ ਹੈ, ਤਾਂ ਹਮ ਕੈਸੀ ਤਾਤੀ। ਫਿਰ ਸਾਨੂੰ ਤਾਤੀ ਦਾ ਮਤਲਬ ਹੈ ਉਹ ਜਿਹੜੀ ਸਾਡੀ ਮਾਨਸਿਕ ਪ੍ਰਵਿਰਤੀ ਜਿਹੜੀ ਪਰੇਸ਼ਾਨ ਹੋਣ ਵਾਲੀ ਹੈ, ਉਹ ਸਾਨੂੰ ਜਿਹੜੀ ਚਿੰਤਾ ਦੀ ਸੋਚ ਸਾਡੇ ਤੇ ਭਾਰੀ ਰਹਿੰਦੀ ਹੈ। ਹੁਣ ਚਿੰਤਾ ਦੀ ਸੋਚ ਦਾ ਚਿੰਤਾ ਵੀ ਮਤਲਬ ਸਮਝ ਲਈ ਆਪਾਂ, ਸਾਨੂੰ ਚਿੰਤਾ ਕਿਸ ਗੱਲ ਦੀ ਹੁੰਦੀ ਹੈ। ਬਹੁਤਾਤ ਲੋਕਾਂ ਨੂੰ ਕੱਲ ਦੀ ਚਿੰਤਾ ਹੁੰਦੀ ਹੈ, ਪਰ ਬਹੁਤਾਤ ਲੋਕਾਂ ਨੂੰ ਅਗਲੇ ਜਨਮ ਦੀ ਵੀ ਚਿੰਤਾ ਹੁੰਦੀ ਹੈ ਵੀ ਮੇਰਾ ਅਗਲੇ ਜਨਮ 'ਚ ਕੀ ਹੋਣਾ। ਫਿਰ ਉਹ ਸਾਰੇ ਕਰਮ ਕਾਂਡ ਅਪਣਾਉਣਾ ਸ਼ੁਰੂ ਕਰਦੇ ਨੇ, ਮੈਂ ਇਹ ਕਰ ਲਵਾਂ, ਮੈਂ ਇਸ ਤਰ੍ਹਾਂ, ਮਤਲਬ ਬੜੀ ਲੰਬੀ ਲਿਸਟ ਹੈ, ਮੈਂ ਉਹਦੇ ਤੇ ਨਹੀਂ ਜਾ ਰਿਹਾ। ਸੋ ਸਾਨੂੰ ਉਸ ਗੱਲ ਤੋਂ ਵੀ ਗੁਰੂ ਪਾਤਸ਼ਾਹ ਜੀ ਨੇ ਆਰਾਮ ਦਵਾਇਆ। ਹਮ ਕੈਸੀ ਤਾਤੀ, ਹੁਣ ਮੈਨੂੰ ਕਿਸ ਗੱਲ ਦੀ, ਜਦੋਂ ਤੂੰ ਵੱਡਾ ਹੈ, ਤੂੰ ਅਡੋਲ ਹੈ, ਤੇ ਮੈਨੂੰ ਕਿਸ ਗੱਲ ਦੀ ਚਿੰਤਾ ਹੈ। ਫਿਰ ਅੱਗੇ ਕਹਿੰਦੇ ਨੇ, ਏਕੈ ਏਕੈ ਏਕ ਤੂੰ ਹੀ, ਏਕੈ ਏਕੈ ਤੂੰ ਰਾਇਆ, ਹੁਣ ਕਹਿੰਦੇ ਇੱਕੋ ਹੀ ਹੈ, ਇੱਥੇ ਥੋੜ੍ਹਾ ਜਿਹਾ ਸਟ੍ਰੈਸ ਦੇ ਕੇ ਕਹਿ ਰਹੇ ਨੇ ਤੇ ਪਰ ਤੈਨੂੰ ਕਹਿ ਰਹੇ ਨੇ। ਹੁਣ ਤੂੰ ਸਾਹਮਣੇ ਤਾਂ ਕੋਈ ਹੈ ਨਹੀਂ, ਗੁਰੂ ਪਾਤਸ਼ਾਹ ਜੀ ਦੇ ਕੋਈ ਮੂਰਤੀ ਨਹੀਂ ਹੈ, ਕੋਈ ਫੋਟੋ ਨਹੀਂ ਹੈ, ਠੀਕ ਹੈ ਨਾ, ਤੇ ਨਾ ਹੀ ਗੁਰੂ ਪਾਤਸ਼ਾਹ ਜੀ ਕਿਸੇ ਪਹਾੜ ਨੂੰ ਕਹਿਣ ਲੱਗੇ ਨੇ, ਪਰ ਉਹ ਵਿਆਪਕਤਾ ਦੇ ਵਿੱਚ ਸਾਨੂੰ ਕਹਿ ਰਹੇ ਨੇ ਵੀ ਦੇਖੋ ਉਹ ਇੱਕ ਹੈ, ਇੱਕੋ ਹੀ ਹੈ, ਇੱਕੋ ਹੀ ਹੈ, ਤੂੰ ਹੀ ਹੈ, ਬਸ ਇੱਕ ਹੈ, ਇੱਕ ਹੈ, ਤੂੰ ਰਾਇਆ। ਹੁਣ ਰਾਇਆ ਜਦੋਂ ਆਪਾਂ ਇਹਦਾ ਮਤਲਬ ਸਮਝਦੇ ਹਾਂ ਤੇ ਰਾਇਆ ਦਾ ਮਤਲਬ ਹੁੰਦਾ ਪਾਤਸ਼ਾਹ, ਸਾਰਿਆਂ ਨੂੰ ਪਾਲਣ ਵਾਲਾ। ਇੱਕ ਰਾਇਆ ਹੁੰਦਾ ਤੇ ਇੱਕ ਉਹਦੀ ਰਈਅਤ ਹੁੰਦੀ ਹੈ। ਰਈਅਤ ਹੁੰਦੀ ਹੈ ਜਿਹੜੀ ਆਪਾਂ ਕਹਿ ਲਈਏ ਸਮਾਜ ਦੇ ਵਿੱਚ ਆਪਾਂ ਦੀ ਜਨਤਾ, ਪਾਲਣ ਵਾਲਾ ਰਾਇਆ, ਤੂੰ ਰਾਇਆ, ਤੂੰ ਹੀ ਹੈ। ਤਉ ਕਿਰਪਾ ਤੇ ਸੁਖ ਪਾਇਆ। ਹੁਣ ਤੇਰੀ ਕਿਰਪਾ ਹੀ ਹੈ ਹਮੇਸ਼ਾ। ਇੱਥੇ ਕਿਰਪਾ ਨੂੰ ਥੋੜਾ ਧਿਆਨ ਨਾਲ ਸਮਝਣਾ। ਤਉ ਕਿਰਪਾ ਤੇ, ਉਹ ਜਿਹੜਾ ਤੂੰ ਅਬਚਲ ਹੈ, ਤੂੰ ਅਡੋਲ ਹੈ, ਤੇ ਮੈਨੂੰ ਕਿਸ ਗੱਲ ਦੀ ਤਾਤੀ, ਬਸ ਉਸ ਗੱਲ ਦੇ ਉੱਤੇ ਹੀ ਕਹਿ ਰਹੇ ਨੇ ਤੇਰੀ ਕਿਰਪਾ, ਤੂੰ ਚਲਾ ਰਿਹਾ ਹੈ ਤੇ ਅਸੀਂ ਸੁੱਖ ਪਾ ਰਹੇ ਹਾਂ। ਹੁਣ ਸਾਡੀ ਮਨੋ ਪ੍ਰਵਿਰਤੀ ਕੀ ਹੈ, ਅਸੀਂ ਉਸ ਤੇ ਦੇਖਣਾ ਵੀ ਕੀ ਅਸੀਂ ਸੁੱਖ ਮਾਣ ਰਹੇ ਹਾਂ ਉਹਦਾ, ਵੀ ਉਹਨੇ ਜੋ ਦਿੱਤਾ ਸਾਨੂੰ, ਸਾਨੂੰ ਜੋ ਦਿੱਤਾ ਉਹਨੇ, ਅਸੀਂ ਸੁੱਖ ਪਾਇਆ। ਬਸ ਇਹ ਗੁਰੂ ਪਾਤਸ਼ਾਹ ਜੀ ਦਾ ਫਾਈਨਲ ਵਰਡਿਕਟ ਹੈ ਰਹਾਉ ਦੇ ਵਿੱਚ। ਹੁਣ ਅੱਗੇ ਉਹਨੂੰ ਹੋਰ ਥੋੜਾ ਜਿਹਾ ਸਪਸ਼ਟ ਕਰਦੇ ਨੇ। ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਮਾਣਕ ਲਾਲਾ, ਤੁਮ ਦੇਵੋ ਤਿਲ ਸੰਕ ਨ ਮਾਨੋ ਮਾਨਹਿ, ਹਮ ਭੁੰਚੈ ਸਦਾ ਨਿਹਾਲਾ। ਹੁਣ ਦੇਖੋ ਫਿਰ ਅਗਲੀ ਪੰਕਤੀ ਦੇ ਵਿੱਚ ਤੂੰ ਨੂੰ ਦੱਸ ਰਹੇ ਨੇ, ਤੂੰ ਤਾਂ ਸਾਗਰ ਹੈ। ਜਿਵੇਂ ਆਮ ਤੌਰ ਤੇ ਆਪਾਂ ਸਾਗਰ ਨੂੰ ਕਹਿੰਦੇ ਆ ਵੀ ਸਾਗਰ ਦਾ ਅੰਤ ਨਹੀਂ ਪਾਇਆ ਜਾ ਸਕਦਾ, ਡੂੰਘਾ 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 ਬਹੁਤ ਡੂੰਘਾ, ਵੀ ਜਿੰਨਾ ਮਰਜ਼ੀ ਏਰੀਆ ਖੋਲ ਲਓ। ਇੱਥੇ ਇੱਕ ਗੁਰੂ ਪਾਤਸ਼ਾਹ ਜੀ ਨੇ ਐਗਜ਼ਾਮਪਲ ਲਿਆ। ਅੱਜ ਕੱਲ੍ਹ ਵੈਸੇ ਸਾਇੰਸ ਨੇ ਉਹਨੂੰ ਨਾਪਣਾ ਸ਼ੁਰੂ ਕਰਤਾ, ਪਰ ਗੁਰੂ ਪਾਤਸ਼ਾਹ ਜੀ ਇਹਦਾ ਇੱਕ ਉਦਾਹਰਣ ਲੈ ਰਹੇ ਨੇ ਵੀ ਸਾਗਰ ਬੇਅੰਤ ਹੈ, ਦਿਖਦਾ ਨਹੀਂ। ਉਹ ਕਹਿੰਦੇ ਤੂੰ ਸਾਗਰ ਹਮ ਹੰਸ ਤੁਮਾਰੇ। ਹੁਣ ਉਸੀ ਸਾਗਰ ਦੇ ਹੰਸ ਹਾਂ ਅਸੀਂ। ਹੰਸ ਦੀ ਪ੍ਰਵਿਰਤੀ ਕੋ ਬੜੀ ਚੰਗੀ ਮੰਨੀ ਜਾਂਦੀ ਹੈ, ਜਿਵੇਂ ਕਹਿੰਦੇ ਪਹਿਲਾਂ ਕਿਹਾ ਰਹਾਉ ਦੀ ਪੰਕਤੀ ਚ ਸੁੱਖ ਪਾਇਆ ਤੇ ਉਹਨੂੰ ਸੁੱਖਾਂ ਨਾਲ ਕਹਿੰਦੇ ਨੇ। ਤੁਮ ਮਹਿ ਮਾਣਕ ਲਾਲਾ, ਹੁਣ ਤੇਰੇ ਅੰਦਰ ਹੀ, ਤੂੰ ਐਸਾ ਸਾਗਰ ਹੈ, ਤੇਰੇ ਅੰਦਰ ਹੀ ਐਸੇ ਮਾਣਕ ਲਾਲਾ ਪਏ ਨੇ, ਐਸੇ ਹੀਰੇ ਜਵਾਹਰਾਤ, ਮਹਿੰਗੀਆਂ ਖਾਣ ਵਾਲੀਆਂ, ਦੇਖਣ ਵਾਲੀਆਂ, ਮੇਲਣ ਵਾਲੀਆਂ ਅਮੁੱਲ ਦਾਤ ਤੇਰੀ, ਜਿਹਨੂੰ ਆਪਾਂ ਸੌਖੀ ਭਾਸ਼ਾ ਚ ਕਹੀਏ ਤੇਰੀ ਦਾਤ ਸਾਨੂੰ ਮਿਲਦੀ ਹੈ। ਤੁਮ ਦੇਵੈ ਤਿਲ ਸੰਕ ਨਾ ਮਾਨੈ, ਹਮ ਭੁੰਚੈ ਸਦਾ ਨਿਹਾਲਾ।
ਕਹਿੰਦਾ ਤੂੰ ਦੇਣ ਵਾਲਾ ਹੈ, ਤੂੰ ਦੇਵੈ, ਤੂੰ ਹੀ ਦੇਣ ਵਾਲਾ ਹੈ, ਤੁਸੀਂ ਹੀ ਸਾਨੂੰ ਦੇ ਰਹੇ ਹੋ। ਤਿਲ ਸੰਕ ਨਾ ਮਾਨੈ। ਹੁਣ ਤੁਸੀਂ ਜਦੋਂ ਸਾਨੂੰ ਦੇ ਰਹੇ ਤੇ ਤਿਲ ਜਿੰਨਾ ਵੀ, ਸੰਕ ਦਾ ਮਤਲਬ ਸ਼ੰਕਾ ਵੀ ਆਮ ਤੌਰ ਤੇ ਕਰਦੇ ਨੇ, ਪਰ ਇੱਥੇ ਕਹਿੰਦੇ ਨੇ ਰੱਜਾ ਮੋਜਾ ਮਤਲਬ ਝਿਜਕ। ਜਦੋਂ ਆਪਾਂ ਦੇਖਦੇ ਹਾਂ ਵੀ ਤੂੰ ਦੇਈ ਜਾ ਰਿਹਾ, ਅਸੀਂ ਲਈ ਹੀ ਜਾ ਰਹੇ ਹਾਂ, ਵਿਦਆਊਟ ਐਨੀ ਸੈਕਿੰਡ ਥਾਟ। ਤੂੰ ਦੇ ਰਿਹਾ, ਅਸੀਂ ਲੈ ਰਹੇ, ਤੂੰ ਦੇ ਰਿਹਾ, ਅਸੀਂ ਲੈ ਰਹੇ। ਸੰਕ ਨਾ ਮਾਨੈ ਹਮ ਭੁੰਚੈ ਸਦਾ ਨਿਹਾਲਾ। ਹੁਣ ਜੋ ਤੂੰ ਸਾਨੂੰ ਦੇ ਰਿਹਾ ਹੈ, ਅਸੀਂ ਨਿਧੜਕ ਹੋ ਕੇ ਲੈ ਰਹੇ ਹਾਂ ਤੇ ਅਸੀਂ ਉਹਦੀ ਭੁੰਚਣਾ ਕਰ ਰਹੇ ਹਾਂ, ਉਹਨੂੰ ਖਾ ਰਹੇ ਹਾਂ, ਉਹਦੇ ਤੇ ਜੀ ਰਹੇ ਹਾਂ ਤੇ ਸਦਾ ਨਿਹਾਲ ਹੋ ਰਹੇ ਹਾਂ, ਹਮੇਸ਼ਾ ਤੋਂ ਸਾਨੂੰ ਨਿਹਾਲ ਕਰ ਰਿਹਾ ਹੈ। ਹਮ ਬਾਰਿਕ ਤੁਮ ਪਿਤਾ ਹਮਾਰੇ, ਤੁਮ ਮੁਖ ਦੇਵੋ ਖੀਰਾ। ਹੁਣ ਕਹਿੰਦੇ ਤੂੰ ਤਾਂ ਸਾਡਾ ਇੱਕ ਪਿਤਾ ਹੈ, ਅਸੀਂ ਤੇਰੇ ਬੱਚੇ ਹਾਂ। ਇੱਥੇ ਪਿਓ ਤੇ ਬੱਚਿਆਂ ਦਾ ਰਿਲੇਸ਼ਨ ਦਿਖਾਇਆ। ਤੁਮ ਬਾਰਿਕ, ਹਮ ਬਾਰਿਕ, ਹਮ ਬਾਰਿਕ ਤੁਮ ਪਿਤਾ ਹਮਾਰੇ, ਤੁਸੀਂ ਤਾਂ ਸਾਡੇ ਪਿਤਾ ਹੋ, ਤੁਸੀਂ ਸਾਡਾ ਜੰਮਣ ਵਾਲੇ ਹੋ, ਉੱਪਰ ਜਿਵੇਂ ਕਿਹਾ ਪਹਿਲਾਂ, ਤੇ ਅਸੀਂ ਤੇਰੇ ਬੱਚੇ ਹਾਂ। ਸੁਖ ਤੁਮ ਮੁਖ ਦੇਵੋ ਖੀਰਾ, ਤੁਸੀਂ ਸਾਨੂੰ ਤਾਕਤ ਵਾਲੀ ਚੀਜ਼ ਖੀਰਾ। ਖੀਰਾ ਦਾ ਮਤਲਬ ਇੱਥੇ ਖੀਰ ਜਿਵੇਂ ਹੁੰਦਾ, ਦੁੱਧ ਦੀ ਖੀਰ ਜਾਂ ਦੁੱਧ, ਡਾਇਰੈਕਟ ਦੁੱਧ ਵੀ ਲਗਾ ਲਓ, ਵੀ ਤੂੰ ਸਾਨੂੰ ਦੁੱਧ ਦੇਣ ਵਾਲਾ ਹੈ, ਤੂੰ ਸਾਨੂੰ ਐਸੀ ਚੀਜ਼ ਦੇ ਰਿਹਾ ਜਿਹਦੇ ਨਾਲ ਸਾਨੂੰ ਤਾਕਤ, ਸਰੀਰਕ ਤੰਦਰੁਸਤੀ ਸਾਡੀ ਬਣਦੀ ਹੈ, ਸਾਡਾ ਜੀਵਨ ਚੱਲਦਾ ਹੈ। ਹਮ ਖੇਲੇ ਸਭ ਲਾਡ ਲਡਾਵੇ, ਤੁਮ ਸਦ ਗੁਣੀ ਗਹੀਰਾ। ਤੁਸੀਂ ਜਦੋਂ ਸਾਨੂੰ ਦੇ ਰਹੇ ਹੋ, ਸਾਨੂੰ ਤਾਕਤ ਦੇ ਰਹੇ ਹੋ, ਅਸੀਂ ਤੇਰੇ ਬੱਚੇ ਹਾਂ ਤੇ ਅਸੀਂ ਖੇਲ ਰਹੇ ਹਾਂ, ਅਸੀਂ ਖੇਡ ਰਹੇ ਹਾਂ। ਜਿਵੇਂ ਪਿਓ ਦੀ ਗੋਦੀ ਦੇ ਵਿੱਚ ਬੱਚੇ ਖੇਡਦੇ ਨੇ ਤੇ ਬੱਚੇ ਸਾਰੇ ਲਾਡ ਆਪਣੇ ਪਿਓ ਨਾਲ ਲਡਾਉਂਦੇ ਨੇ, ਅਸੀਂ ਵੀ ਉਸ ਤਰ੍ਹਾਂ ਪਿਓ ਦੇ ਨਾਲ ਲਾਡ ਲਡਾ ਰਹੇ ਹਾਂ। ਤੁਮ ਸਦ ਗੁਣੀ ਗਹੀਰਾ, ਤੁਸੀਂ ਹਮੇਸ਼ਾ ਤੋਂ ਹੀ ਗੁਣੀ ਗੁਣਾਂ ਦੇ ਖਜ਼ਾਨੇ ਹੋ। ਗਹੀਰਾ ਦਾ ਮਤਲਬ ਗਹਿਰ ਹੋ, ਹੋਰ ਗਹਿਰ, ਗਹਿਰ ਦਾ ਮਤਲਬ ਗਹਿਰੇ, ਹੋਰ ਗਹਿਰੇ, ਮਤਲਬ ਜਿੰਨਾ ਡੀਪ ਕੋਈ ਜਾ ਸਕਦਾ ਪਿਆਰ ਲੈਣ ਵਾਸਤੇ, ਉਹ ਓਨਾ ਪਿਆਰ ਲੈ ਸਕਦਾ ਹੈ। ਇੰਨਾ ਪਿਆਰ ਹੈ, ਮਤਲਬ ਉਹ ਅਥਾਹ ਹੈ ਜਿਹਨੂੰ ਆਪਾਂ ਕਹਿੰਦੇ ਹਾਂ, GURBANI ਕਹਿੰਦੀ ਹੈ। ਅੱਗੇ ਹੁਣ ਕਹਿ ਰਹੇ ਨੇ, ਤੁਮ ਪੂਰਨ ਪੂਰ ਰਹੇ ਸੰਪੂਰਨ, ਹਮ ਭੀ ਸੰਗ ਅਗਾਏ। ਹੁਣ ਇੱਥੇ ਫਿਰ ਉਸੇ ਚੀਜ਼ ਨੂੰ ਦੇਖੋ, ਪੰਕਤੀ ਮੈਂ ਅਰਥ ਕਰ ਰਿਹਾ, ਚਲੋ ਆਪਾਂ ਬਾਅਦ ਦੇ ਵਿੱਚ ਇਹਦਾ ਸੈਂਟਰਲ ਆਈਡੀਆ ਡਿਸਕਸ ਕਰਦੇ ਹਾਂ, ਜਿਵੇਂ ਥੋੜਾ ਜਿਹਾ ਪਹਿਲੇ ਮੈਂ ਹਿੰਟ ਦਿੱਤਾ। ਤੁਮ ਪੂਰਨ ਪੂਰ ਰਹੇ ਸੰਪੂਰਨ, ਤੁਸੀਂ ਤਾਂ ਪੂਰੇ ਹੋ, ਕੰਪਲੀਟ ਹੋ, ਅਕੰਪਲਿਸ਼ਡ ਹੋ। ਪੂਰ ਰਹੇ ਸੰਪੂਰਨ, ਹਰ ਜਗ੍ਹਾ ਤੇ ਕੰਪਲੀਟ ਹੀ ਤੁਸੀਂ ਰਹਿ ਰਹੇ ਹੋ।
ਹਮ ਭੀ ਸੰਗ ਅਘਾਏ, ਤੁਹਾਡੇ ਹੋਣ ਦੀ ਐਗਜ਼ਿਸਟੈਂਸ ਦੇ ਨਾਲ, ਤੁਹਾਡੀ ਹਰ ਜਗ੍ਹਾ ਤੇ ਕੰਪਲੀਸ਼ਨ ਦੇ ਨਾਲ, ਕੰਪਲੀਟਨੈਸ ਦੇ ਨਾਲ, ਤੁਸੀਂ ਕੰਪਲੀਟ ਹੋ, ਪੂਰੇ ਹੋ ਹਰ ਜਗ੍ਹਾ ਦੇ ਉੱਤੇ, ਅਸੀਂ ਵੀ ਨਾਲ ਨਾਲ ਹੀ ਅਘਾਏ, ਸਾਡੀ ਵੀ ਤ੍ਰਿਪਤੀ ਨਾਲ ਨਾਲ ਹੀ ਹੋ ਰਹੀ ਹੈ। ਜਿਵੇਂ ਪਹਿਲਾਂ ਕਿਹਾ ਨਾ, ਤੇਰੇ ਕੋਲ ਮਾਣਕ ਲਾਲ ਨੇ, ਸਾਨੂੰ ਮਿਲ ਰਹੇ ਨੇ, ਅਸੀਂ ਪਹੁੰਚ ਰਹੇ ਹਾਂ, ਖਾ ਰਹੇ ਹਾਂ, ਪੀ ਰਹੇ ਹਾਂ ਤੇ ਅਸੀਂ ਨਿਹਾਲ ਹੋ ਰਹੇ ਹਾਂ। ਹੁਣ ਅਸੀਂ ਕਹਿ ਰਹੇ ਹਾਂ ਇੱਥੇ ਅਘਾਏ ਹਾਂ, ਤੇਰੇ ਨਾਲ ਨਾਲ ਅਸੀਂ ਵੀ ਅਘਾਏ, ਅਸੀਂ ਵੀ ਪਾਰ ਲੰਘ ਗਏ ਸਮਝ ਲਓ, ਜਾਂ ਕਹ ਲਓ ਤ੍ਰਿਪਤੀ ਹੋ ਗਈ ਸਾਡੀ ਵੀ। ਮਿਲਤ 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 ਮਿਲ ਰਹਿਆ, ਨਾਨਕ ਕਹਿਣ ਨ ਜਾਏ। ਹੁਣ ਇੱਥੇ ਐਂਡ ਕਰ ਰਹੇ ਨੇ ਆਪਣੀ ਗੱਲ ਦਾ ਇਸ ਬੰਦ ਦੇ ਵਿੱਚ। ਮਿਲਤ ਮਿਲਤ ਮਿਲ ਰਿਹਾ, ਜਿਨ੍ਹਾਂ ਨੂੰ ਮਿਲ ਰਿਹਾ ਹੈ, ਜਿਹੜੇ ਮਿਲ ਰਹੇ ਨੇ, ਮਿਲਦਾ ਇਹੀ ਰਹਿੰਦਾ ਹੈ, ਉਹ ਮਿਲ ਰਿਹਾ ਹੈ। ਨਾਨਕ ਕਹਿਣ ਨ ਜਾਈ। ਤੇ ਹੁਣ ਕਹਿੰਦੇ ਉਹਨਾਂ ਨੂੰ ਕਿਸ ਤਰ੍ਹਾਂ ਕਹੀਏ, ਕਿਉਂਕਿ ਉਹ ਇੱਥੇ ਹੁਣ ਦੱਸ ਰਹੇ ਨਾ, ਤੂੰ ਪੂਰਾ ਹੈ, ਤੂੰ ਕੰਪਲੀਟ ਹੈ, ਮਿਲ ਰਿਹਾ ਹੈ ਸਾਨੂੰ, ਸਾਨੂੰ ਸਭ ਕੁਝ ਮਿਲ ਰਿਹਾ ਹੈ ਤੇਰਾ। ਕਹਿਣ ਨਾ ਜਾਈ, ਹੁਣ ਇਸ ਤੋਂ ਜ਼ਿਆਦਾ ਕੀ ਕਹੀਏ। ਇੰਨੀ ਸਿੰਪਲੀਸਿਟੀ ਦੇ ਨਾਲ ਗੁਰੂ ਪਾਤਸ਼ਾਹ ਜੀ ਨੇ ਗੱਲ ਕਰਤੀ। ਹੁਣ ਕਹਿੰਦੇ ਇਸ ਤੋਂ ਜ਼ਿਆਦਾ ਹੋਰ ਕੀ ਕਹੀਏ। ਨਾਨਕ ਜੀ ਆਪਣਾ ਨਾਮ ਲੈ ਕੇ, ਪੰਜਵੇਂ ਪਾਤਸ਼ਾਹ ਜੀ ਨੇ ਆਪਣਾ ਨਾਮ ਲੈ ਕੇ ਇੱਥੇ ਇਹ ਗੱਲ ਲਿਖੀ ਹੈ। ਮੇਰੇ ਵੱਲੋਂ ਇੰਨਾ ਹੀ ਜੀ ਪੰਕਤੀ ਦੇ ਹਿਸਾਬ ਦੇ ਨਾਲ। ਬਾਕੀ ਇੱਕ ਸੈਂਟਰਲ ਆਈਡੀਆ ਫਿਰ ਮੇਰਾ ਫੋਕਸ ਉੱਥੇ ਰਹਿੰਦਾ ਵੀ ਗੁਰੂ ਪਾਤਸ਼ਾਹ ਜੀ ਨੇ ਤੂੰ ਕਿਉਂ ਕਿਹਾ, ਹਮ ਕਿਉਂ ਕਿਹਾ ਅਘਾਨੇ ਹਾਂ ਅਸੀਂ ਅਡੋਲ, ਤੂੰ ਅਡੋਲ ਹੈ, ਕਿਉਂਕਿ ਸਾਡੀ ਮੇਰੀ ਇੱਕ ਪੁਰਾਤਨ ਇੱਕ ਮੱਤ ਮੇਰੀ ਬਣੀ ਹੋਈ ਸੀ ਵੀ ਮੈਂ ਸਵੇਰੇ ਉੱਠਦੇ ਹੀ ਉਸ ਰੱਬ ਨੂੰ ਖੁਸ਼ ਕਰਨਾ ਹੈ, ਉਹਦੇ ਪ੍ਰਤੀ ਮੈਂ ਕੁਝ ਕਿਰਿਆ ਕਰਮ ਕਰਨੇ ਨੇ ਜਿਹਦੇ ਕਰਕੇ ਮੈਂ ਉਹਨੂੰ ਕਹਾਂ ਵੀ ਤੂੰ ਖੁਸ਼ ਹੋ ਜਾ ਮੇਰੇ ਤੋਂ, ਤੂੰ ਮੇਰੇ ਤੇ ਖੁਸ਼ ਰਹੀਂ, ਮੈਂ ਉਹਨੂੰ ਅਟਰੈਕਟ ਕਰਨਾ, ਜਾਂ ਮੈਂ ਕੋਈ ਤਪੱਸਿਆ ਕਰਨੀ ਹੈ, ਜਾਂ ਮੈਂ ਕੋਈ ਐਸੇ ਕਰਮ ਕਰਨੇ ਨੇ ਜੇ ਮੈਂ ਤੈਨੂੰ ਖੁਸ਼ ਰੱਖਾਂ ਤੇ ਮੈਂ ਤੈਨੂੰ ਇੰਪ੍ਰੈਸ ਕਰਕੇ ਤੇਰੇ ਡਿਸੀਜਨਸ ਚੇਂਜ ਕਰਵਾ ਦਿਆਂ। ਫਿਰ ਉਹ ਅਡੋਲ ਨਾ ਰਿਹਾ ਜੇ ਤੁਸੀਂ ਡਿਸੀਜਨ ਚੇਂਜ ਕਰਵਾਤੇ, ਫਿਰ ਅਡੋਲ ਕਿਸ ਗੱਲ ਦਾ, ਉਹ ਤਾਂ ਅਡੋਲ ਹੈ, ਫਿਰ ਤਾਂ ਉਹ ਡੋਲਦਾ ਨਹੀਂ ਹੈ। ਪਰ ਫਿਰ ਤੁਸੀਂ, ਤੁਹਾਨੂੰ, ਸਾਨੂੰ, ਮੈਨੂੰ ਐਸੀ ਪ੍ਰਵਿਰਤੀ ਨੇ ਅਟਰੈਕਟ ਕੀਤਾ ਹੋਇਆ ਪੂਰੇ ਦੁਨੀਆ ਦੇ ਵਿੱਚ, ਐਸੀ ਪ੍ਰਵਿਰਤੀ ਨੇ ਅਟਰੈਕਟ ਕੀਤਾ ਹੋਇਆ ਜਿਹੜਾ ਉਸ ਅਬਿਚਲ ਨੂੰ ਅਚਲ ਮੰਨਦੇ ਨੇ ਵੀ ਚਲੋ ਉਹਨੂੰ ਮਨਾ ਲਾਂਗੇ, ਉਹਨੂੰ ਕਹਿ ਦਾਂਗੇ ਹੇ ਰੱਬਾ ਮੈਂ ਤੇਰੇ 2 ਸਾਲ ਤੇਰੀ ਮੈਂ ਤਪੱਸਿਆ ਕੀਤੀ ਹੈ, ਹੁਣ ਇੱਥੇ ਮੀਂਹ ਪਵਾ ਦੇ, ਤੇ ਉਹ ਮੀਂਹ ਪਵਾ ਦਿੰਦਾ। ਹੁਣ ਇਹ ਧਰਤੀ ਜਿਹੜੀ ਹੈ ਨਾ, ਇਹ ਬੰਜਰ ਹੋਈ ਪਈ ਹੈ, ਇਹਨੂੰ ਫਲਦਾਇਕ ਕਰ ਦੇ, ਉਹ ਕਰ ਦਿੰਦਾ, ਫਿਰ ਉਹ ਅਬਚਲ ਨਹੀਂ ਰਿਹਾ। ਸੋ ਮੈਨੂੰ ਲੱਗਦਾ ਵੀ ਗੁਰੂ ਪਾਤਸ਼ਾਹ ਜੀ ਨੇ ਇੱਥੇ ਲਿਆ ਕੇ ਸਾਡੀ ਮਨੋਪ੍ਰਵਿਰਤੀ ਨੂੰ, ਪੁਰਾਤਨ ਮਤ ਨੂੰ ਇੱਕ ਸੈਂਟਰਲਾਈਜ਼ ਕੀਤਾ, ਉਸ ਅਕਾਲ ਪੁਰਖ ਤੇ ਯਕੀਨ ਦਿਵਾਇਆ, ਉਸ ਦਾਤਾ ਤੇ ਸਾਡਾ ਯਕੀਨ ਫਿਰ ਫਿਰ ਸਾਡਾ ਪੱਕਾ ਕਰਾਇਆ ਵੀ ਤੁਸੀਂ ਵੀ ਨਾ ਡੋਲੋ। ਹੁਣ ਜਿੱਥੇ ਗਿਆ ਨਾ, ਹਮ ਵੀ ਅਘਾਏ, ਸਭ ਲਾਡ ਲਡਾਏ, ਹਮ ਭੀ ਸੰਗ ਅਘਾਏ, ਅਸੀਂ ਵੀ ਤੇਰੇ ਨਾਲ ਅਘਾਏ ਹੋ ਗਏ, ਤ੍ਰਿਪਤ ਹੋ ਗਏ। ਹੁਣ ਤ੍ਰਿਪਤ ਉਹੀ ਹੁੰਦਾ ਜਿਹੜਾ ਹੁਣ ਕਹਿੰਦਾ ਬਸ ਠੀਕ ਹੈ ਜੀ, ਹੁਣ ਨਹੀਂ ਮੈਂ ਕਿਤੇ ਚੱਲਣਾ, ਮੈਂ ਵੀ ਅਡੋਲ ਹੋ ਗਿਆ। ਸੋ ਸਾਡੀ ਵੀ ਅਡੋਲ ਅਵਸਥਾ ਉਸ ਰੱਬ ਦੇ ਨਾਲ। ਇਸ ਪੁਆਇੰਟ ਤੇ ਜਿੰਨਾ ਮਰਜ਼ੀ ਬੋਲ ਲਈਏ, ਘੁਮਾ ਫਿਰਾ ਕੇ ਗੱਲ ਉੱਥੇ ਜਾਂਦੀ ਹੈ। ਤੁਹਾਡੀ ਮਾਨਸਿਕ ਪ੍ਰਵਿਰਤੀ ਨੂੰ ਤੁਹਾਨੂੰ ਸ਼ਾਂਤ ਕਰਾਇਆ ਗਿਆ। ਗੁਰੂ ਪਾਤਸ਼ਾਹ ਜੀ ਨੇ ਇਹ ਗੱਲਾਂ ਸਾਫ਼ ਲਿਖੀਆਂ ਨੇ, ਬਸ ਹੁਣ ਸਮਝਣਾ ਅਸੀਂ ਹੈ। ਜੇ ਕਿਸੇ ਨੂੰ, ਜਿਹੜੇ ਵੀ ਵੀਰ ਭੈਣ ਸੁਣ ਰਹੇ ਨੇ, ਜੇ ਕਿਸੇ ਨੂੰ ਲੱਗਦਾ ਵੀ ਮੈਂ ਕੁਝ ਇੱਥੇ ਵਾਧ ਘਾਟ ਕੀਤੀ ਹੈ ਤੇ ਪਲੀਜ਼ ਮੈਨੂੰ ਗਾਈਡ ਕਰੋ, ਆਪਾਂ ਅੱਗੇ ਫਿਰ ਹੋਰ ਵਿਚਾਰ ਕਰਦੇ ਹਾਂ, ਮੈਂ ਵੀ ਆਪਣੇ ਆਪ ਦੇ ਵਿੱਚ ਸੁਧਾਰ ਕਰ ਸਕਦਾ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਭੈਣ ਜੀ, ਪਲੀਜ਼ ਅਨਮਿਊਟ ਕਰੋ।
ਬਹੁਤ ਵਧੀਆ ਵੀਰ ਜੀ, ਬਹੁਤ ਸੋਹਣੀ ਵਿਆਖਿਆ ਹੋਈ ਹੈ।
ਅੱਛਾ ਜੀ, thank you.
ਖੁੱਲ ਕੇ ਆਇਆ ਬਾਹਰ।
ਹਾਂਜੀ।
ਬਸ ਕਈਆਂ ਨੂੰ ਤਾਂ ਇਹੀ ਭੁਲੇਖਾ ਰਹਿੰਦਾ ਵੀ ਮਤਲਬ ਤੂੰ ਕਿਹਾ ਜਿੱਥੇ ਵੀ, ਮਤਲਬ ਇਹ ਰਿਸਪੈਕਟ ਨਹੀਂ ਕਰ ਰਹੇ ਜਿੱਥੇ ਤੂੰ ਕਿਹਾ, ਪਰ ਤੂੰ ਦੇ ਵਿੱਚ ਜ਼ਿਆਦਾ ਮਤਲਬ ਆਪਣਾਪਨ ਹੈ।
ਆਪਣਾਪਨ।
ਹਾਂਜੀ,
ਬਿਲਕੁਲ ਜੀ, ਬਿਲਕੁਲ। ਇਹ ਸਿੱਧੀ ਮਤਲਬ ਮੈਨੂੰ ਤਾਂ ਬਾਰ-ਬਾਰ ਇਹੀ ਲੱਗਦਾ ਜੀ ਵੀ ਜਦੋਂ ਮੈਂ ਜਿਵੇਂ ਸਟਾਰਟਿੰਗ ਵਿੱਚ ਕਹਿ ਰਿਹਾ ਵੀ ਤੂੰ ਨਾ ਉਹਦੀ ਕੋਈ ਰੂਪ ਰੇਖਾ ਹੈ, ਨਾ ਉਹਦਾ ਕੋਈ ਡਿਜ਼ਾਈਨ ਹੈ, ਨਾ ਕਿਧਰੇ ਉਹ ਰੇਖਾਂਕਿਤ ਕੀਤਾ ਜਾ ਸਕਦਾ, ਨਾ ਉਹਦੀ ਮੂਰਤੀ ਬਣਾਈ ਜਾ ਸਕਦੀ ਹੈ, ਨਾ ਉਹਦੀ ਫੋਟੋ ਬਣ ਸਕਦੀ ਹੈ, ਫਿਰ ਕਿਸ ਤਰ੍ਹਾਂ? ਸੋ ਫਿਰ ਉੱਥੋਂ ਦੀ ਥੋੜਾ ਜਿਹਾ ਹਰ ਸ਼ਬਦ ਨੂੰ ਫਿਰ ਮੈਂ ਜਦੋਂ ਉਸ ਐਂਗਲ ਨਾਲ ਪੜ੍ਹਦਾ, ਫਿਰ ਉੱਥੋਂ ਦੀ ਇੱਕ ਗੱਲ ਹੋਰ ਸਾਹਮਣੇ ਆ ਜਾਂਦੀ ਹੈ ਵੀ ਅਸੀਂ ਵੀ ਤੇ ਅਘਾਏ ਹੋਣਾ ਨਾ। ਇਹਦਾ ਮਤਲਬ ਅਘਾਏ ਜੇ ਅਸੀਂ ਨਹੀਂ ਹੋਏ ਤੇ ਇਹਦਾ ਮਤਲਬ ਸਾਡਾ ਡਾਇਰੈਕਸ਼ਨ ਗਲਤ ਹੈ। ਜਦੋਂ ਸੰਪੂਰਨ ਹੈ, ਪੂਰ ਰਿਹਾ ਹੈ, ਹਰ ਪਾਸੇ ਪੂਰ ਹੈ, ਕੰਪਲੀਟ ਹੈ, ਫਿਰ ਤੁਸੀਂ ਉਹਨੂੰ ਕਿਵੇਂ ਉਹਦਾ ਅਸਤਿਤਵ ਬਣਾ ਕੇ ਤੁਸੀਂ ਉਹਨੂੰ ਖੁਸ਼ ਕਰ ਲੋਗੇ ਜਾਂ ਉਹਦੇ ਤੇ ਕੁਝ ਚੇਂਜਸ ਹੀ ਲਿਆ ਦੋਗੇ? ਉਹ ਕੋਈ ਦੁਨਿਆਵੀ ਪਿਓ ਨਹੀਂ ਹੈ ਵੀ ਆਪਾਂ ਉਹਨੂੰ ਕਹਿਤਾ ਤੇ ਪਿਓ ਜੀ ਨੇ, ਪਿਤਾ ਜੀ ਤੁਸੀਂ ਯਾਦ ਰੱਖਣਾ, ਜਾਂ ਪਿਤਾ ਜੀ ਅੱਜ ਮੰਨ ਜਾਓ ਨਾ, ਅੱਜ ਇਹ ਕੰਮ ਕਰ ਦੋ ਨਾ। ਨਹੀਂ, ਉਹ ਅਡੋਲ ਹੈ, ਉਹ ਡੋਲਦਾ ਨਹੀਂ ਹੈ ਕਿਸੇ ਦੇ ਇਮੋਸ਼ਨ ਤੋਂ। ਅੱਛਾ, ਅੱਗੇ ਵੀ ਦੇਖੋ ਨਾ ਕਿਹਾ ਹੋਇਆ ਇਹਦੇ ਵਿੱਚ ਹੀ, ਤਾਂ ਹਮ ਕੈਸੀ ਤਾਤੀ, ਇਹ ਬੜੀ ਇੰਪੋਰਟੈਂਟ ਲਾਈਨ ਹੈ। ਤਾਂ ਹਮ ਕੈਸੀ ਤਾਤੀ, ਜਦੋਂ ਤੂੰ ਅਡੋਲ ਹੈ, ਜਦੋਂ ਤੂੰ ਡੋਲਦਾ ਨਹੀਂ, ਜਦੋਂ ਤੂੰ ਕੰਮ ਕਰ ਚੁੱਕਿਆ ਸਾਰੇ, ਤੇ ਫਿਰ ਸਾਨੂੰ ਕੈਸੀ ਤਾਤ ਹੈ, ਸਾਨੂੰ ਕੈਸੀ ਪਰੇਸ਼ਾਨੀ ਹੈ? ਸਾਨੂੰ ਕੋਈ ਪਰੇਸ਼ਾਨੀ ਨਹੀਂ, ਇਹਦੇ ਵਿੱਚ ਹੀ ਸਾਰੇ ਸੁੱਖ ਨੇ ਜੀ। Thank you ਜੀ। ਹੋਰ ਕਿਸੇ ਨੇ ਕੋਈ ਆਪਣੀ ਗੱਲ ਵਿਚਾਰ ਰੱਖਣੀ ਹੈ ਜਾਂ ਲੱਗਦਾ ਵੀ ਮੈਂ ਕੁਝ ਠੀਕ ਨਹੀਂ ਬੋਲਿਆ ਤੇ ਤੁਸੀਂ ਪਲੀਜ਼ ਆਪਣਾ ਵਰਜਨ ਦੇ ਸਕਦੇ ਹੋ। ਇਹ ਸਾਂਝਾ ਮੰਚ ਹੈ, ਆਪਾਂ ਇੱਥੇ ਗੱਲ ਕਰ ਸਕਦੇ ਹਾਂ। ਜੇ ਕਿਸੇ ਦਾ ਕੁਝ ਆਈਡੀਆ ਨਹੀਂ ਹੈ ਤੇ ਫਿਰ ਰਿਕਾਰਡਿੰਗ ਰੋਕ ਸਕਦੇ ਹਾਂ, ਉਸ ਤੋਂ ਬਾਅਦ ਖੁੱਲੀਆਂ ਵਿਚਾਰਾਂ ਕਰ ਲਾਂਗੇ।
ਜੀ ਠੀਕ ਹੈ, ਕਿਸੇ ਦਾ ਹੈਂਡ ਰੇਜ਼ ਨਹੀਂ ਆ ਰਿਹਾ, ਕੋਈ ਗੱਲ ਨਹੀਂ ਕਰਨਾ ਚਾਹ ਰਿਹਾ, ਜਿੰਨੇ ਵੀ ਜੁੜੇ ਵੀਰ ਭੈਣ ਹੈਗੇ ਨੇ ਸਾਰੇ। ਜੀ ਸਤਵਿੰਦਰ ਕੌਰ ਜੀ, ਤੁਹਾਡਾ ਹੈਂਡ ਰੇਜ਼ ਹੋਇਆ ਜੀ, ਅਨਮਿਊਟ ਕਰੋ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਜੀ ਸਤਿ ਸ੍ਰੀ ਅਕਾਲ।
ਇਹ ਕਿੱਧਰ ਗਿਆ? ਹਮ ਖੇਲ ਸਭ ਲਾਡ ਲਡਾਵੇ, ਤੁਮ ਸਦ ਗੁਣੀ ਗਹੀਰਾ। ਇਸ ਦਾ ਕੀ ਤੁਸੀਂ, ਮੈਂ ਲੇਟ ਜੁੜੀ ਨਾ।
ਅੱਛਾ, ਹਮ ਖੇਲੈ ਇੱਥੇ ਕਹਿ ਰਹੇ ਨੇ ਪਹਿਲੇ, ਹਾਂ, ਪਹਿਲੇ ਕਹਿ ਰਹੇ ਨੇ ਹਮ ਬਾਰਿਕ ਤੁਮ ਪਿਤਾ ਹਮਾਰੇ। ਇਹ ਦੇਖੋ, ਠੀਕ ਹੈ, ਇੱਥੇ ਪਿਓ ਤੇ ਪੁੱਤਰ ਦਾ, ਔਲਾਦ ਦਾ, ਪੁੱਤਰ ਦਾ ਨਹੀਂ, ਔਲਾਦ ਦਾ ਰਿਸ਼ਤਾ ਦਿਖਾਇਆ ਗੁਰੂ ਪਾਤਸ਼ਾਹ ਨੇ ਵੀ ਤੁਸੀਂ ਸਾਡੇ ਪਿਓ, ਅਸੀਂ ਤੁਹਾਡੀ ਗੋਦ ਦੇ ਵਿੱਚ ਖੇਡ ਰਹੇ ਹਾਂ। ਤੇ ਖੇਡਦੇ ਖੇਡਦੇ ਜਿਵੇਂ ਬੱਚੇ ਪਿਓ ਦੇ ਨਾਲ ਲਾਡ ਲਡਾਉਂਦੇ ਨੇ ਤੇ ਪਿਓ ਬੁਰਾ ਨਹੀਂ ਮਨਾਉਂਦਾ। ਉਹ ਸਦ ਗੁਣੀ ਗਹੀਰਾ ਵੀ ਇੰਨਾ ਤੇਰੇ ਨਾਲ ਲਾਡ ਲਡਾ ਸਕਦੇ ਹਾਂ ਅਸੀਂ ਵੀ ਤੂੰ ਇੰਨਾ ਗੰਭੀਰ ਹੈ, ਇੰਨਾ ਗਹਿਰਾ ਹੈ, ਤੇਰੇ ਨਾਲ ਲਾਡ, ਸਾਰੀ ਦੁਨੀਆ ਤੇਰੇ ਨਾਲ ਲਾਡ ਲਡਾ ਰਹੀ ਹੈ ਜਾਂ ਮੈਂ ਆਪ ਵੀ ਲਾਡ ਲਡਾ ਸਕਦਾ। ਠੀਕ ਹੈ ਜੀ।
ਹਾਂਜੀ।
ਹਾਂਜੀ, ਹੋਰ ਦੱਸੋ, ਹੋਰ ਕਿਸੇ ਨੇ ਕੋਈ ਗੱਲ ਪੁੱਛਣੀ ਹੈ, ਕੋਈ ਹੋਰ ਕੁਐਸਚਨ ਕਰਨਾ ਹੈ ਤੇ ਕਰ ਲਓ ਜੀ। ਠੀਕ ਹੈ ਜੀ, ਫਿਰ ਹਾਲੇ ਕਿਸੇ ਦਾ ਹੋਰ ਦਾ ਕਿਸੇ ਦਾ ਕੋਈ ਆ ਨਹੀਂ ਰਿਹਾ, ਫਿਰ ਇੱਥੇ ਰਿਕਾਰਡਿੰਗ ਸਮਾਪਤ ਕਰਦੇ ਹਾਂ ਜੀ। ਸੋ ਸਾਰੇ ਜੁੜੇ ਭੈਣਾਂ ਵੀਰਾਂ ਦਾ, ਜਿੰਨੇ ਵੀ ਸੱਜਣ ਸਾਡੇ ਨਾਲ ਜੁੜੇ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਤੇ ਜਿਹੜੇ ਥੋੜੇ ਲੇਟ ਆਉਂਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਟਾਈਮ ਤੇ ਆਇਆ ਕਰੋ। ਤੇ ਹੋਰ ਵੀ ਸਲਾਹ ਅੱਗੇ, ਹੋਰ ਮਸ਼ਵਰਾ, ਕੋਈ ਹੋਰ ਅੱਗੇ ਸਵਾਲ ਜਿਹੜਾ ਮੇਰੇ ਵੱਲੋਂ ਜਾਂ ਭੈਣ ਜੀ ਵੱਲੋਂ ਕਿਸੇ ਵੱਲੋਂ ਵੀ ਕਹਿ ਦਿੱਤਾ, ਸੁਣ ਦਿੱਤਾ ਗਿਆ, ਉਹਦੇ ਵਿੱਚ ਫਿਰ ਇੱਕ ਗੁੰਜਾਇਸ਼ ਰਹਿੰਦੀ ਹੈ ਵੀ ਹਾਂਜੀ ਅਸੀਂ ਇਹ ਗੱਲ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਹਿ ਰਹੇ ਸੀ। ਤੇ ਉਹ ਇੱਕ ਦੂਜਿਆਂ ਦੇ ਸਾਥ ਦੇ ਨਾਲ ਕੋਈ ਕਮੀ ਪੇਸ਼ੀ ਹੋਵੇ ਉੱਭਰ ਕੇ ਸਾਹਮਣੇ ਆ ਸਕਦੀ ਹੈ। ਸੋ ਅਸੀਂ ਉਹਦਾ ਫਿਰ ਜ਼ਿਆਦਾ ਲਾਹਾ ਲੈ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਤੇ ਇੱਕ ਬੇਨਤੀ ਹੋਰ ਵੀ ਸਾਡੇ YouTube channel ਨੂੰ ਤੁਸੀਂ ਹੋਰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟਸ ਜ਼ਰੂਰ ਦਿਓ, ਜੋ ਤੁਹਾਡੇ ਮਨ 'ਚ ਆਉਂਦਾ ਉੱਥੇ ਥਾਟ ਦੇ ਵਿੱਚ ਉੱਥੇ ਆਪਣੇ ਕਮੈਂਟਸ ਜ਼ਰੂਰ ਦਿਓ, ਤਾਂ ਕਿ ਜੇ ਕੋਈ ਕਮੀ ਪੇਸ਼ੀ ਹੈ ਉਹ ਅਸੀਂ ਸਿੱਖ ਸਕੀਏ, ਜਾਂ ਜਿਹੜਾ ਸੁਣਨ ਵਾਲਾ ਹੈ ਤੁਹਾਡੇ ਕਮੈਂਟ ਪੜ੍ਹ ਰਿਹਾ, ਕਿਉਂਕਿ YouTube ਐਸੀ ਚੀਜ਼ ਹੈ ਜਿੱਥੇ ਕਿਸੇ ਵੀ ਦੁਨੀਆ ਦੇ ਕੋਨੇ 'ਚ ਕਿਸੇ ਕੋਲ ਵੀ ਜਾ ਸਕਦੀ ਹੈ, ਤੇ ਤੁਹਾਡਾ ਦਿੱਤਾ ਹੋਇਆ ਇੱਕ ਕਮੈਂਟ ਉੱਥੇ ਕਿਸੇ ਨੂੰ ਵੀ ਸਹਾਈ ਹੋ ਸਕਦਾ ਹੈ। ਤੇ ਜੇ ਠੀਕ ਚੱਲ ਰਿਹਾ ਤਾਂ ਵੀ ਥੋੜਾ ਜਿਹਾ ਉੱਥੇ ਇਸ਼ਾਰਾ ਦਿਓ, ਤਾਂ ਕਿ ਜਿਹੜੇ ਸੁਣਨ ਵਾਲੇ ਨੇ ਉਹਨਾਂ ਦਾ ਵੀ ਮਨੋ ਪ੍ਰਵਿਰਤੀ ਸੈੱਟ ਹੋ ਜਾਏ ਵੀ ਇੱਥੇ ਗੱਲਾਂ ਠੀਕ ਹੋ ਰਹੀਆਂ ਨੇ, ਜਾਂ ਬੋਲਣ ਵਾਲੇ ਨੂੰ ਵੀ ਥੋੜੀ ਜਿਹੀ ਤਾਕਤ ਮਿਲ ਜਾਂਦੀ ਹੈ। ਸੋ ਮੈਂ ਸਾਰਿਆਂ ਦਾ ਫਿਰ ਤੋਂ ਇੱਕ ਵਾਰੀ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਕੀ ਫਤਿਹ।
ਧੰਨਵਾਦ ਜੀ।